ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਚੱਲ ਰਹੀਆਂ ਨੇ। ਇਹਨਾਂ ਚੋਣਾਂ ਦੇ ਵਿੱਚ ਜਿਵੇਂ ਤਰਨਤਾਰਨ ਵਿਖੇ ਜਿਹੜੀ ਬਾਈ ਇਲੈਕਸ਼ਨ ਹੋਈ, ਉਹਦੇ ਵਿੱਚ ਪੰਜਾਬ ਪੁਲਿਸ ਨੂੰ ਵਰਤਿਆ ਗਿਆ ਬੜੇ ਬੁਰੇ ਤਰੀਕੇ ਦੇ ਨਾਲ। ਐਸਐਸਪੀ ਸਸਪੈਂਡ ਹੋਇਆ, ਦੋ ਡਿਪਟੀ ਸਸਪੈਂਡ ਹੋਏ, ਕਈ ਅਧਿਕਾਰੀਆਂ ਦੇ ਤਬਾਦਲੇ ਹੋਏ, ਨਜਾਇਜ਼ ਪਰਚੇ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਤੇ ਪਾਏ ਗਏ। ਉਸ ਤਰੀਕੇ ਨਾਲ ਹੀ ਹੁਣ ਸ਼੍ਰੋਮਣੀ ਅਕਾਲੀ ਦਲ ਨੂੰ ਦਬਾਉਣ ਵਾਸਤੇ, ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਨੂੰ ਇਸ ਚੋਣ ਮੈਦਾਨ ਵਿੱਚੋਂ ਬਾਹਰ ਕੱਢਣ ਵਾਸਤੇ ਜਿਹੜੇ ਜਿਹੜੇ ਹੱਥਕੰਡੇ ਸਰਕਾਰ ਅਪਣਾ ਰਹੀ ਹੈ, ਉਹਦਾ ਵੀ ਬਿਲਕੁਲ ਕੱਚਾ ਚਿੱਠਾ ਜਿਹੜਾ ਆਪਣੇ ਸਾਹਮਣੇ ਆ ਚੁੱਕਾ ਹੈ, ਜੋ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਉਹਨਾਂ ਨੇ ਇੱਕ ਆਡੀਓ ਆਪਦੇ ਪੇਜ ਤੇ ਪਾਈ ਹੈ। ਇੱਥੇ ਗੱਲ ਚੇਤੇ ਆਉਂਦੀ ਹੈ, ਜਦੋਂ ਇਹਨਾਂ ਦਾ ਇੱਕ ਮਨੀਸ਼ ਸਿਸੋਦੀਆ ਜਿਹੜਾ ਆਗੂ ਹੈ, ਉਹ ਕਹਿੰਦਾ ਸੀ ਕਿ ਦਾਮ, ਸ਼ਾਮ, ਦੰਡ, ਭੇਦ, ਲੜਾਈ, ਝਗੜਾ, ਜੋ ਵੀ ਵਰਤਣਾ ਪਵੇ ਵਰਤੋ ਚੋਣਾਂ ਜਿੱਤਣ ਵਾਸਤੇ। ਉਹੀ ਅੱਜ ਹਕੀਕਤ, ਉਹੀ ਅੱਜ ਸੱਚਾਈ ਜਿਹੜੀ ਹੈ, ਉਹ ਬਿਲਕੁਲ ਸਾਹਮਣੇ ਆ ਰਹੀ ਹੈ। ਜਿਸ ਹਲਕੇ ਦਾ ਉਸ ਆਡੀਓ 'ਚ ਜ਼ਿਕਰ ਕੀਤਾ ਜਾਂਦਾ ਹੈ, ਘਨੌਰ ਹਲਕੇ ਦਾ, ਉਸੇ ਹਲਕੇ 'ਚ ਆਪਾਂ ਵੇਖ ਰਹੇ ਹਾਂ, ਇੱਕ ਵੀਡੀਓ ਬਾਅਦ 'ਚ ਵੀ ਵਾਇਰਲ ਹੁੰਦੀ ਹੈ ਕਿ ਕਿਵੇਂ ਇੱਕ ਬੀਬੀ ਕੋਲੋਂ ਫਾਈਲ ਖੋਹ ਕੇ ਇੱਕ ਆਦਮੀ ਜਿਹੜਾ ਹੈ ਉਹ ਭੱਜਾ ਜਾਂਦਾ ਹੈ। ਔਰ ਕਈਆਂ ਥਾਵਾਂ ਤੇ ਪੱਗਾਂ ਲਾਹੀਆਂ ਗਈਆਂ, ਕਈਆਂ ਥਾਵਾਂ ਤੇ ਫਾਈਲਾਂ ਫੜ ਕੇ ਪਾੜੀਆਂ ਗਈਆਂ, ਧੱਕਾ ਮੁੱਕੀ ਹਰ ਥਾਂ ਤੇ ਇਸ ਤਰੀਕੇ ਨਾਲ ਹੋਇਆ, ਜ਼ਬਰ ਹੋਇਆ ਲੋਕਾਂ ਦੇ ਨਾਲ, ਤੇ ਲੋਕਾਂ ਨੂੰ ਇਸ ਲੋਕਤੰਤਰੀ ਹੱਕ ਦਾ ਜਿਹੜਾ ਫਤਵਾ ਲੈਣ ਵਾਸਤੇ ਕਿਨਾਰੇ ਕਰ ਦਿੱਤਾ ਗਿਆ, ਤਾਂ ਜੋ ਅਸੀਂ ਜਿਹੜੇ ਹੈ ਆਪਦਾ ਲੋਕਾਂ ਜਿਹੜਾ ਆਧਾਰ ਗੁਆ ਚੁੱਕੀ ਆਮ ਆਦਮੀ ਪਾਰਟੀ, ਉਹ ਜਿੱਤ ਚੁੱਕੇ। ਦੂਜੇ ਨੰਬਰ ਤੇ ਗੱਲ ਹੋਰ ਬੜੀ ਵੇਖਣ ਵਾਲੀ ਹੈ, ਇਸ ਧੱਕੇਸ਼ਾਹੀ ਤੋਂ ਧਿਆਨ ਹਟਾਉਣ ਵਾਸਤੇ ਮੁੱਖ ਮੰਤਰੀ ਸਾਹਿਬ ਤਾਂ ਜਿਹੜੇ ਆ ਉਹ ਬਾਹਰ ਵਿਦੇਸ਼ੀ ਯਾਤਰਾ ਚਲੇ ਗਏ, ਜਦ ਕਿ ਇਸ ਗੱਲ ਦਾ ਸਾਰਿਆਂ ਨੂੰ ਪਤਾ ਹੈ ਕਿ ਜਿਹੜੇ ਪੰਚਾਇਤ ਸਮਿਤੀ, ਜ਼ਿਲ੍ਹਾ ਪਰਿਸ਼ਦ ਹੈ, ਇਹ ਸਾਡੇ ਲੋਕਤੰਤਰ ਦੀ ਨੀਂਹ ਹੈ। ਇਹ ਜਿਵੇਂ ਸਾਡੀਆਂ ਪੰਚਾਇਤਾਂ ਨੀਂਹ ਨੇ, ਇਹ ਵੀ ਇੱਕ ਪੰਚਾਇਤੀ ਰਾਜ ਦੀਆਂ ਸੰਸਥਾਵਾਂ ਨੇ, ਇਹ ਵੀ ਸਾਡੀ ਨੀਂਹ ਨੇ। ਔਰ ਦੂਜੇ ਨੰਬਰ ਤੇ ਅੱਜ ਤੁਸੀਂ ਵੇਖਿਆ ਹੋਣਾ, ਇਹਨਾਂ ਦੇ ਮੰਤਰੀ, ਇਹਨਾਂ ਦੇ ਬੁਲਾਰੇ, ਜਿਨ੍ਹਾਂ ਦੀ ਜਿੰਨੀ ਸਰਕਾਰ ਹੈ, ਉਹ ਸਿਰਫ ਤੋਂ ਸਿਰਫ ਸਰਦਾਰ ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਪਟੀਸ਼ਨ ਰੱਦ ਹੋਈ ਹੈ ਜ਼ਮਾਨਤ ਦੀ, ਉਹਦੀ ਗੱਲ ਕਰ ਰਹੇ ਹੈ। ਦੂਜਾ ਜੋ ਪੰਜਾਬ ਦੇ ਵਿੱਚ ਰੌਲਾ ਕੌਲਾ ਜੋ ਕੁਝ ਧੱਕੇਸ਼ਾਹੀ ਹੋ ਰਹੀ ਹੈ, ਉਹਦਾ ਕਿਸੇ ਨੂੰ ਕੋਈ ਫਿਕਰ ਨਹੀਂ, ਕੋਈ ਉਹਦੀ ਚਿੰਤਾ ਨਹੀਂ ਜ਼ਾਹਰ ਕੀਤੀ ਜਾ ਰਹੀ, ਕੋਈ ਸਰਕਾਰ ਦਾ ਨੁਮਾਇੰਦਾ ਉਹਦੇ ਬਾਰੇ ਬੋਲ ਨਹੀਂ ਰਿਹਾ। ਸੋ ਇਹ ਸਾਡੇ ਲੋਕਾਂ ਨੂੰ ਵੇਖਣਾ ਹੋਵੇਗਾ ਕਿ ਜਿਹੜੇ ਲੋਕ ਕਹਿੰਦੇ ਸੀ "ਹਮ ਰਾਜਨੀਤੀ ਬਦਲਨੇ ਆਏ ਹੈਂ", ਉਹ ਲੋਕ ਅੱਜ ਪੰਜਾਬ ਦੇ ਨਾਲ ਧੱਕਾਸ਼ਾਹੀ ਕਿਸ ਤਰੀਕੇ ਨਾਲ ਕਰ ਰਹੇ ਆ, ਕਿਵੇਂ ਸਾਡੇ ਪੰਜਾਬ ਦਾ ਜਿਹੜੀ ਸਾਡੀ ਇੱਕ ਲੋਕਤੰਤਰ ਹੈ ਉਹਦੇ ਨਾਲ ਖਿਲਵਾੜ ਕਰ ਰਹੇ ਆ। ਇਹਦਾ ਜਿਹੜਾ ਮੁੱਲ ਹੈ ਉਹ ਹੁਣ ਪੰਜਾਬੀਆਂ ਨੇ ਕਿਸ ਤਰੀਕੇ ਨਾਲ ਪਾ ਕੇ ਭਾਜੀ ਨੂੰ ਮੋੜਨਾ ਹੈ, ਇਹ ਸਾਰੇ ਚੰਗੀ ਤਰ੍ਹਾਂ ਜਾਣਦੇ ਆ। ਪਹਿਲੀ ਗੱਲ ਤਾਂ ਇਹ ਵਿਰੋਧੀਆਂ ਦੇ ਇਹਨਾਂ ਨੇ ਮੈਦਾਨ 'ਚ ਆਉਣ ਨਹੀਂ ਦੇਣਾ। ਜੇਕਰ ਵਿਰੋਧੀ ਜਿਹੜੇ ਜਿੰਨੀਆਂ ਵੀ ਪਾਰਟੀਆਂ ਨੇ ਮੈਦਾਨ 'ਚ ਆ ਗਈਆਂ, ਉਹਨਾਂ ਸਾਰੀਆਂ ਪਾਰਟੀਆਂ ਵਿੱਚੋਂ ਇੱਕੋ ਇੱਕ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਜਿਹਨੇ ਪੰਜਾਬ, ਪੰਜਾਬੀਅਤ ਤੇ ਪਿੰਡਾਂ ਦੇ ਵਿਕਾਸ ਵਾਸਤੇ ਸਭ ਤੋਂ ਵੱਧ ਯੋਗਦਾਨ ਪਾਇਆ ਔਰ ਭਾਈਚਾਰਕ ਸਾਂਝ ਨੂੰ ਮਜ਼ਬੂਤ ਕੀਤਾ। ਜੇਕਰ ਤੁਸੀਂ ਵੀ ਇਸ ਗੱਲ ਨੂੰ ਮੰਨਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਵਰਗਾ ਨਾ ਵਿਕਾਸ ਕਾਂਗਰਸ ਕਰ ਸਕੀ ਹੈ, ਨਾ ਇਹ ਝਾੜੂ ਵਾਲੇ ਕਰ ਸਕੇ, ਨਾ ਕਿਸੇ ਹੋਰ ਨੇ ਕਰਨਾ ਹੈ, ਤੇ ਆਓ ਆਪਣੀ ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਜਿੰਨੇ ਵੀ ਉਮੀਦਵਾਰ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਦੇ ਜਿੱਥੇ ਜਿੱਥੇ ਵੀ ਪੂਰੇ ਹਲਕਿਆਂ 'ਚ ਖੜੇ ਆ, ਉਹਨਾਂ ਦਾ ਵੱਧ ਚੜ੍ਹ ਕੇ ਸਾਥ ਦਈਏ ਔਰ ਉਹਨਾਂ ਨੂੰ ਮਜ਼ਬੂਤ ਕਰੀਏ, ਤਾਂ ਜੋ ਪੰਜਾਬ ਦੀ ਆਉਣ ਵਾਲੇ ਸਮੇਂ 'ਚ ਚੜ੍ਹਦੀ ਕਲਾ ਹੋ ਸਕੇ। ਧੰਨਵਾਦ ਜੀ।